ਇਸ ਕਾਰਨ ਕਾਰ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਤੇ ਕੁਝ ਮੁੰਡੇ ਇਸ ਕਾਰ ਦੇ ਵਿੱਚ ਸਵਾਰ ਸੀ, ਜੋ ਕਿ ਐਮਐਸਪੀ ਥੀਏਟਰ ਦੇ ਬਾਹਰ ਜਿਹੜੇ ਨੇ ਅਚਾਨਕ ਉਹਨਾਂ ਨੇ ਗੱਡੀ ਖੜੀ ਕੀਤੀ ਹੋਈ ਸੀ, ਕਿਤੇ ਕੰਮ ਜਾ ਰਹੇ ਸੀ ਤੇ ਗੱਡੀ ਨੂੰ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ ਹਜੇ ਤੱਕ, ਪਰ ਕਿਹਾ ਜਾ ਰਿਹਾ ਹੈ ਕਿ ਇੰਨੀ ਜ਼ਿਆਦਾ ਭਿਆਨਕ ਗਰਮੀ ਹੋਣ ਦੇ ਕਾਰਨ ਅੱਗ ਜਿਹੜੀ ਹੈ ਉਹ ਗੱਡੀ ਨੇ ਫੜ ਲਈ, ਜਿਸ ਕਾਰਨ ਗੱਡੀ ਨੂੰ ਜਿਹੜੀ ਹੈ ਭਿਆਨਕ ਅੱਗ ਲੱਗ ਗਈ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਗੱਡੀ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਇਸ ਭਿਆਨਕ ਅੱਗ ਦੇ ਨਾਲ।
ਯਾਰ। ਤਾਰ ਜਾਮ ਹੈ, ਬੋਨਟ ਵਾਲੀ ਤਾਰ ਹੀ ਜਾਮ ਹੈ। ਇੱਕ ਵਾਰੀ ਟਰਾਈ ਕਰੋ ਜੀ। ਪੈਟਰੋਲ ਡੁੱਲੇ ਕਰਦਾ, ਗੱਡੀਆਂ ਸਾਈਡ ਕਰਵਾ ਲਓ। ਭਾਜੀ, ਪੈਟਰੋਲ ਵੀ ਹੈ। ਵੇ ਵਿੰਡਸ਼ੀਲਡ ਦੇ ਉੱਪਰ ਮਾਰੋ।
ਜਾਓ, ਪਾਣੀ ਲੈ ਕੇ ਆਓ ਜਲਦੀ।
ਓ ਫੱਕ ਯਾਰ।
ਜਲਦੀ ਜਾ ਯਾਰ।
ਭਾਜੀ, ਇੱਕ ਵਾਰੀ ਤਾਰ ਖਿੱਚ ਕੇ ਦੇਖੋ ਯਾਰ। ਕੀਤਾ ਫਾਇਰ ਬ੍ਰਿਗੇਡ ਨੂੰ ਕੀਤਾ ਕਾਲ?
ਪਾਣੀ ਲਓ, ਪਰ ਤੁਸੀਂ ਬਾਅਦ ਚ ਪਾਣੀ ਲਓ ਤਾਂ ਕਿ
ਲੋਕ।
ਕੋਈ ਗੱਲ ਨਹੀਂ, ਬਾਕੀ ਹੋ ਗਿਆ, ਹੋ ਗਿਆ, ਹੋ ਗਿਆ।
ਉੱਪਰਲਾ ਕੱਪੜਾ ਲਾਹ ਹੀ ਦਿੰਦੇ ਆ।
ਕੋਈ ਗੱਲ ਨਹੀਂ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਕਰਤਾ, ਕਰਤਾ, ਕਰਤਾ। ਲਾ, ਲਾ, ਫਿਰ ਵੀ ਲਾ।
ਜੰਮੂ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਕਾਰ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ। ਇਸ ਕਾਰਨ ਕਾਰ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਤੇ ਕੁਝ ਮੁੰਡੇ ਇਸ ਕਾਰ ਦੇ ਵਿੱਚ ਸਵਾਰ ਸੀ ਜੋ ਕਿ ਐਮਐਸਪੀ ਥੀਏਟਰ ਦੇ ਬਾਹਰ ਜਿਹੜੇ ਨੇ ਅਚਾਨਕ ਉਹਨਾਂ ਨੇ ਗੱਡੀ ਖੜੀ ਕੀਤੀ ਹੋਈ ਸੀ, ਕਿਤੇ ਕੰਮ ਜਾ ਰਹੇ ਸੀ ਤੇ ਗੱਡੀ ਨੂੰ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ ਹਜੇ ਤੱਕ, ਪਰ ਕਿਹਾ ਜਾ ਰਿਹਾ ਹੈ ਕਿ ਇੰਨੀ ਜ਼ਿਆਦਾ ਭਿਆਨਕ ਗਰਮੀ ਹੋਣ ਦੇ ਕਾਰਨ ਅੱਗ ਜਿਹੜੀ ਹੈ ਉਹ ਗੱਡੀ ਨੇ ਫੜ ਲਈ, ਜਿਸ ਕਾਰਨ ਗੱਡੀ ਨੂੰ ਜਿਹੜੀ ਹੈ ਭਿਆਨਕ ਅੱਗ ਲੱਗ ਗਈ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਗੱਡੀ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਇਸ ਭਿਆਨਕ ਅੱਗ ਦੇ ਨਾਲ।
ਯਾਰ। ਤਾਰ ਜਾਮ ਹੈ, ਬੋਨਟ ਵਾਲੀ ਤਾਰ ਹੀ ਜਾਮ ਹੈ। ਇੱਕ ਵਾਰੀ ਟਰਾਈ ਕਰੋ ਵੀ।
ਖੋਲੇ ਖੋਲਣ ਦਾ ਫਾਇਦਾ ਹੀ ਨਹੀਂ ਭਾਜੀ।
ਪੈਟਰੋਲ ਡੁੱਲੇ ਕਰਦਾ, ਗੱਡੀਆਂ ਸਾਈਡ ਕਰਵਾ ਲਓ ਭਾਈ, ਪੈਟਰੋਲ ਵੀ ਹੈ।
ਭਰ ਕੇ ਲਿਆਓ ਪਾਣੀ ਯਾਰ, ਭਰ ਕੇ ਜਾਓ, ਪਾਣੀ ਹੋ ਲਿਆਓ।
ਵੇ ਵਿੰਡਸ਼ੀਲਡ ਦੇ ਉੱਪਰ ਮਾਰੋ।
ਥੱਲੇ ਥੱਲੇ। ਉਹ ਜਾਓ, ਪਾਣੀ ਲੈ ਕੇ ਆਓ ਜਲਦੀ।
ਉਹ ਫੱਕ ਯਾਰ।
ਜਲਦੀ ਜਾ ਯਾਰ।
ਭਾਈ, ਇੱਕ ਵਾਰੀ ਤਾਰ ਖਿੱਚ ਕੇ ਦੇਖੋ ਇਹ। ਕੀਤਾ ਫਾਇਰ ਬ੍ਰਿਗੇਡ ਨੂੰ, ਕੀਤਾ ਕਾਲ?
ਪਾਣੀ ਲਓ, ਪਰ ਤੁਸੀਂ ਬਾਲਟੀ ਪਾਣੀ ਲਓ ਤਾਂ ਕਿ ਓਏ।
ਲੋਕ।
ਕੋਈ ਗੱਲ ਨਹੀਂ, ਬਾਕੀ ਹੋ ਗਿਆ, ਹੋ ਗਿਆ, ਹੋ ਗਿਆ।
ਉੱਪਰਲਾ ਕੱਪੜਾ ਲਾਹ ਹੀ ਦਿੰਦੇ ਆ।
ਕੋਈ ਗੱਲ ਨਹੀਂ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਕਰਤਾ, ਕਰਤਾ, ਕਰਤਾ। ਲਾ, ਲਾ,
ਲਾ।
ਜੰਮੂ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਕਾਰ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ। ਇਸ ਕਾਰਨ ਕਾਰ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਤੇ ਕੁਝ ਮੁੰਡੇ ਇਸ ਕਾਰ ਦੇ ਵਿੱਚ ਸਵਾਰ ਸੀ ਜੋ ਕਿ ਐਮਐਸਪੀ ਥੀਏਟਰ ਦੇ ਬਾਹਰ ਜਿਹੜੇ ਨੇ ਅਚਾਨਕ ਉਹਨਾਂ ਨੇ ਗੱਡੀ ਖੜੀ ਕੀਤੀ ਹੋਈ ਸੀ, ਕਿਤੇ ਕੰਮ ਜਾ ਰਹੇ ਸੀ ਤੇ ਗੱਡੀ ਨੂੰ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ ਹਜੇ ਤੱਕ, ਪਰ ਕਿਹਾ ਜਾ ਰਿਹਾ ਹੈ ਕਿ ਇੰਨੀ ਜ਼ਿਆਦਾ ਭਿਆਨਕ ਗਰਮੀ ਹੋਣ ਦੇ ਕਾਰਨ ਅੱਗ ਜਿਹੜੀ ਹੈ ਉਹ ਗੱਡੀ ਨੇ ਫੜ ਲਈ, ਜਿਸ ਕਾਰਨ ਗੱਡੀ ਨੂੰ ਜਿਹੜੀ ਹੈ ਭਿਆਨਕ ਅੱਗ ਲੱਗ ਗਈ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਗੱਡੀ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਇਸ ਭਿਆਨਕ ਅੱਗ ਦੇ ਨਾਲ।
ਯਾਰ। ਤਾਰ ਜਾਮ ਹੈ, ਬੋਨਟ ਵਾਲੀ ਤਾਰ ਹੀ ਜਾਮ ਹੈ। ਇੱਕ ਵਾਰੀ ਟਰਾਈ ਕਰੋ ਵੀ। ਪੈਟਰੋਲ ਡੁੱਲੇ ਕਰਦਾ, ਗੱਡੀਆਂ ਸਾਈਡ ਕਰਵਾ ਲਓ ਭਾਈ, ਪੈਟਰੋਲ ਵੀ ਹੈ। ਵੇ ਵਿੰਡਸ਼ੀਲਡ ਦੇ ਉੱਪਰ ਮਾਰੋ।
ਉਹ ਜਾਓ, ਪਾਣੀ ਲੈ ਕੇ ਆਓ ਜਲਦੀ।
ਓ ਫੱਕ ਯਾਰ।
ਜਲਦੀ ਜਾ ਯਾਰ।
ਭਾਈ, ਇੱਕ ਵਾਰੀ ਤਾਰ ਖਿੱਚ ਕੇ ਦੇਖੋ ਯਾਰ। ਕੀਤਾ ਫਾਇਰ ਬ੍ਰਿਗੇਡ ਨੂੰ, ਕੀਤਾ ਕਾਲ?
ਪਾਣੀ ਲਓ, ਪਰ ਤੁਸੀਂ ਬਾਲਟੀ ਪਾਣੀ ਲਓ ਤਾਂ ਕਿ ਡਰਮ ਤੋਂ। ਓਏ।
ਲੋਕ।
ਕੋਈ ਗੱਲ ਨਹੀਂ, ਬਾਕੀ ਹੋ ਗਿਆ, ਹੋ ਗਿਆ, ਹੋ ਗਿਆ। ਉੱਪਰਲਾ ਕੱਪੜਾ ਲਾਹ ਹੀ ਦਿੰਦੇ ਆ।
ਕੋਈ ਗੱਲ ਨਹੀਂ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਕਰਤਾ, ਕਰਤਾ, ਕਰਤਾ। ਲਾ, ਲਾ,
ਜੰਮੂ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਕਾਰ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ। ਇਸ ਕਾਰਨ ਕਾਰ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਤੇ ਕੁਝ ਮੁੰਡੇ ਇਸ ਕਾਰ ਦੇ ਵਿੱਚ ਸਵਾਰ ਸੀ ਜੋ ਕਿ ਐਮਐਸਪੀ ਥੀਏਟਰ ਦੇ ਬਾਹਰ ਜਿਹੜੇ ਨੇ ਅਚਾਨਕ ਉਹਨਾਂ ਨੇ ਗੱਡੀ ਖੜੀ ਕੀਤੀ ਹੋਈ ਸੀ, ਕਿਤੇ ਕੰਮ ਜਾ ਰਹੇ ਸੀ ਤੇ ਗੱਡੀ ਨੂੰ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ ਹਜੇ ਤੱਕ, ਪਰ ਕਿਹਾ ਜਾ ਰਿਹਾ ਹੈ ਕਿ ਇੰਨੀ ਜ਼ਿਆਦਾ ਭਿਆਨਕ ਗਰਮੀ ਹੋਣ ਦੇ ਕਾਰਨ ਅੱਗ ਜਿਹੜੀ ਹੈ ਉਹ ਗੱਡੀ ਨੇ ਫੜ ਲਈ, ਜਿਸ ਕਾਰਨ ਗੱਡੀ ਨੂੰ ਜਿਹੜੀ ਹੈ ਭਿਆਨਕ ਅੱਗ ਲੱਗ ਗਈ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਗੱਡੀ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਇਸ ਭਿਆਨਕ ਅੱਗ ਦੇ ਨਾਲ।
ਯਾਰ। ਤਾਰ ਜਾਮ ਹੈ, ਬੋਨਟ ਵਾਲੀ ਤਾਰ ਹੀ ਜਾਮ ਹੈ। ਇੱਕ ਵਾਰੀ ਟਰਾਈ ਕਰੋ ਵੀ।
ਖੋਲ੍ਹਣ ਦਾ ਫਾਇਦਾ ਹੀ ਨਹੀਂ ਭਾਜੀ।
ਪੈਟਰੋਲ ਡੁੱਲੇ ਕਰਦਾ, ਗੱਡੀਆਂ ਸਾਈਡ ਕਰਵਾ ਲਓ ਭਾਜੀ, ਪੈਟਰੋਲ ਵੀ ਹੈ।
ਭਰ ਕੇ ਲਿਆਓ ਪਾਣੀ ਯਾਰ, ਭਰ ਕੇ ਲਿਆਓ ਪਾਣੀ, ਲਿਆਓ।
ਵੇ ਵਿੰਡਸ਼ੀਲਡ ਦੇ ਉੱਪਰ ਮਾਰੋ।
ਓ ਜਾਓ, ਪਾਣੀ ਲੈ ਕੇ ਆਓ ਜਲਦੀ।
ਓ ਫੱਕ ਯਾਰ।
ਜਲਦੀ ਜਾ ਯਾਰ।
ਭਾਈ, ਇੱਕ ਵਾਰੀ ਤਾਰ ਖਿੱਚ ਕੇ ਦੇਖੋ ਯਾਰ। ਕੀਤਾ ਫਾਇਰ ਬ੍ਰਿਗੇਡ ਨੂੰ, ਕੀਤਾ ਕਾਲ?
ਪਾਣੀ ਲਓ, ਪਰ ਤੁਸੀਂ ਬਾਲਟੀ ਪਾਣੀ ਲਓ ਤਾਂ ਕਿ ਡਰਮ ਤੋਂ। ਓਏ।
ਲੋਕ।
ਉੱਪਰਲਾ ਕੱਪੜਾ ਲਾਹ ਹੀ ਦਿੰਦੇ ਆ।
ਕੋਈ ਗੱਲ ਨਹੀਂ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਕਰਤਾ, ਕਰਤਾ, ਕਰਤਾ। ਲਾ, ਲਾ, ਫਿਰ ਵੀ ਲਾ।
ਜੰਮੂ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਕਾਰ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ। ਇਸ ਕਾਰਨ ਕਾਰ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਤੇ ਕੁਝ ਮੁੰਡੇ ਇਸ ਕਾਰ ਦੇ ਵਿੱਚ ਸਵਾਰ ਸੀ ਜੋ ਕਿ ਐਮਐਸਪੀ ਥੀਏਟਰ ਦੇ ਬਾਹਰ ਜਿਹੜੇ ਨੇ ਅਚਾਨਕ ਉਹਨਾਂ ਨੇ ਗੱਡੀ ਖੜੀ ਕੀਤੀ ਹੋਈ ਸੀ, ਕਿਤੇ ਕੰਮ ਜਾ ਰਹੇ ਸੀ ਤੇ ਗੱਡੀ ਨੂੰ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ ਹਜੇ ਤੱਕ, ਪਰ ਕਿਹਾ ਜਾ ਰਿਹਾ ਹੈ ਕਿ ਇੰਨੀ ਜ਼ਿਆਦਾ ਭਿਆਨਕ ਗਰਮੀ ਹੋਣ ਦੇ ਕਾਰਨ ਅੱਗ ਜਿਹੜੀ ਹੈ ਉਹ ਗੱਡੀ ਨੇ ਫੜ ਲਈ, ਜਿਸ ਕਾਰਨ ਗੱਡੀ ਨੂੰ ਜਿਹੜੀ ਹੈ ਭਿਆਨਕ ਅੱਗ ਲੱਗ ਗਈ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਗੱਡੀ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਇਸ ਭਿਆਨਕ ਅੱਗ ਦੇ ਨਾਲ।
ਯਾਰ। ਤਾਰ ਜਾਮ ਹੈ, ਬੋਨਟ ਵਾਲੀ ਤਾਰ ਹੀ ਜਾਮ ਹੈ। ਇੱਕ ਵਾਰੀ ਟਰਾਈ ਕਰੋ ਵੀ। ਪੈਟਰੋਲ ਡੁੱਲੇ ਕਰਦਾ, ਗੱਡੀਆਂ ਸਾਈਡ ਕਰਵਾ ਲਓ ਭਾਈ, ਪੈਟਰੋਲ ਵੀ ਹੈ। ਬੇ ਵਿੰਡਸ਼ੀਲਡ ਦੇ ਉੱਪਰ ਮਾਰੋ।
ਉਹ ਜਾਓ, ਪਾਣੀ ਲੈ ਕੇ ਆਓ ਜਲਦੀ।
ਓ ਫੱਕ ਯਾਰ।
ਜਲਦੀ ਜਾ ਯਾਰ।
ਭਾਈ, ਇੱਕ ਵਾਰੀ ਤਾਰ ਖਿੱਚ ਕੇ ਦੇਖੋ ਇਹ।
ਕੀਤਾ ਫਾਇਰ ਬ੍ਰਿਗੇਡ ਨੂੰ ਕੀਤਾ ਕਾਲ?
ਪਾਣੀ ਲਓ, ਪਰ ਤੁਸੀਂ ਬਾਲਟੀ ਪਾਣੀ ਲਓ ਤਾਂ ਕਿ ਡਰਮ ਤੋਂ ਓਏ।
ਲੋਕ
ਕੋਈ ਗੱਲ ਨਹੀਂ, ਬਾਕੀ ਹੋ ਗਿਆ, ਹੋ ਗਿਆ, ਹੋ ਗਿਆ।
ਉੱਪਰਲਾ ਕੱਪੜਾ ਲਾ ਹੀ ਦਿੰਦੇ ਆ।
ਕੋਈ ਗੱਲ ਨਹੀਂ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਕਰਤਾ, ਕਰਤਾ, ਕਰਤਾ। ਲਾ, ਲਾ,
ਜੰਮੂ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਕਾਰ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ। ਇਸ ਕਾਰਨ ਕਾਰ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਤੇ ਕੁਝ ਮੁੰਡੇ ਇਸ ਕਾਰ ਦੇ ਵਿੱਚ ਸਵਾਰ ਸੀ, ਜੋ ਕਿ ਐਮਐਸਪੀ ਥੀਏਟਰ ਦੇ ਬਾਹਰ ਜਿਹੜੇ ਨੇ ਅਚਾਨਕ ਉਹਨਾਂ ਨੇ ਗੱਡੀ ਖੜੀ ਕੀਤੀ ਹੋਈ ਸੀ, ਕਿਤੇ ਕੰਮ ਜਾ ਰਹੇ ਸੀ ਤੇ ਗੱਡੀ ਨੂੰ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ ਹਜੇ ਤੱਕ, ਪਰ ਕਿਹਾ ਜਾ ਰਿਹਾ ਹੈ ਕਿ ਇੰਨੀ ਜ਼ਿਆਦਾ ਭਿਆਨਕ ਗਰਮੀ ਹੋਣ ਦੇ ਕਾਰਨ ਅੱਗ ਜਿਹੜੀ ਹੈ ਉਹ ਗੱਡੀ ਨੇ ਫੜ ਲਈ, ਜਿਸ ਕਾਰਨ ਗੱਡੀ ਨੂੰ ਜਿਹੜੀ ਹੈ ਭਿਆਨਕ ਅੱਗ ਲੱਗ ਗਈ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਗੱਡੀ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਇਸ ਭਿਆਨਕ ਅੱਗ ਦੇ ਨਾਲ।
ਯਾਰ। ਤਾਰ ਜਾਮ ਹੈ, ਬੋਨਟ ਵਾਲੀ ਤਾਰ ਹੀ ਜਾਮ ਹੈ। ਇੱਕ ਵਾਰੀ ਟਰਾਈ ਕਰੋ ਜੀ।
ਖੋਲੀ, ਖੋਲਣ ਦਾ ਫਾਇਦਾ ਹੀ ਨਹੀਂ ਭਾਈ।
ਪੈਟਰੋਲ ਡੁੱਲੇ ਕਰਦਾ, ਗੱਡੀਆਂ ਸਾਈਡ ਕਰਵਾ ਲਓ ਭਾਈ, ਪੈਟਰੋਲ ਵੀ ਹੈ।
ਲਿਆਓ ਪਾਣੀ ਯਾਰ, ਪਾਣੀ ਲਿਆਓ, ਪਾਣੀ ਲਿਆਓ।
ਵੇ ਵਿੰਡਸ਼ੀਲਡ ਦੇ ਉੱਪਰ ਮਾਰੋ।
ਉਹ ਜਾਓ, ਪਾਣੀ ਲੈ ਕੇ ਆਓ ਜਲਦੀ।
ਓ ਫੱਕ ਯਾਰ।
ਜਲਦੀ ਜਾ ਯਾਰ।
ਭਾਈ, ਇੱਕ ਵਾਰੀ ਤਾਰ ਖਿੱਚ ਕੇ ਦੇਖੋ ਯਾਰ।
ਕੀਤਾ ਫਾਇਰ ਬ੍ਰਿਗੇਡ ਨੂੰ ਕੀਤਾ ਕਾਲ?
ਪਾਣੀ ਲਓ ਭਾਈ, ਤੁਸੀਂ ਬਾਲਟੀ ਪਾਣੀ ਲਓ ਤਾਂ ਕਿ ਡਰਮ ਤੋਂ ਓਏ।
ਲੋਕ ਕੋਈ ਗੱਲ ਨਹੀਂ, ਬਾਕੀ ਹੋ ਗਿਆ, ਹੋ ਗਿਆ, ਹੋ ਗਿਆ। ਉੱਪਰਲਾ ਕੱਪੜਾ ਲਾ ਹੀ ਦਿੰਦੇ ਆ।
ਕੋਈ ਗੱਲ ਨਹੀਂ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਕਰਤਾ, ਕਰਤਾ, ਕਰਤਾ। ਲਾ, ਲਾ,
ਫਿਰ ਵੀ ਲਾ।
ਜੰਮੂ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਕਾਰ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ। ਇਸ ਕਾਰਨ ਕਾਰ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਤੇ ਕੁਝ ਮੁੰਡੇ ਇਸ ਕਾਰ ਦੇ ਵਿੱਚ ਸਵਾਰ ਸੀ ਜੋ ਕਿ ਐਮਐਸਪੀ ਥੀਏਟਰ ਦੇ ਬਾਹਰ ਜਿਹੜੇ ਨੇ ਅਚਾਨਕ ਉਹਨਾਂ ਨੇ ਗੱਡੀ ਖੜੀ ਕੀਤੀ ਹੋਈ ਸੀ, ਕਿਤੇ ਕੰਮ ਜਾ ਰਹੇ ਸੀ ਤੇ ਗੱਡੀ ਨੂੰ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ ਹਜੇ ਤੱਕ, ਪਰ ਕਿਹਾ ਜਾ ਰਿਹਾ ਹੈ ਕਿ ਇੰਨੀ ਜ਼ਿਆਦਾ ਭਿਆਨਕ ਗਰਮੀ ਹੋਣ ਦੇ ਕਾਰਨ ਅੱਗ ਜਿਹੜੀ ਹੈ ਉਹ ਗੱਡੀ ਨੇ ਫੜ ਲਈ, ਜਿਸ ਕਾਰਨ ਗੱਡੀ ਨੂੰ ਜਿਹੜੀ ਹੈ ਭਿਆਨਕ ਅੱਗ ਲੱਗ ਗਈ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਗੱਡੀ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਇਸ ਭਿਆਨਕ ਅੱਗ ਦੇ ਨਾਲ।
ਯਾਰ। ਤਾਰ ਜਾਮ ਹੈ, ਬੋਨਟ ਵਾਲੀ ਤਾਰ ਹੀ ਜਾਮ ਹੈ। ਇੱਕ ਵਾਰੀ ਟਰਾਈ ਕਰੋ ਜੀ। ਪੈਟਰੋਲ ਡੁੱਲੇ ਕਰਦਾ, ਗੱਡੀਆਂ ਸਾਈਡ ਕਰਵਾ ਲਓ ਭਾਜੀ, ਪੈਟਰੋਲ ਵੀ ਹੈ। ਭਈਆ, ਵਿੰਡਸ਼ੀਲਡ ਦੇ ਉੱਪਰ ਮਾਰੋ।
ਉਹ ਜਾਓ, ਪਾਣੀ ਲੈ ਕੇ ਆਓ ਜਲਦੀ।
ਓ ਫੱਕ ਯਾਰ।
ਜਲਦੀ ਜਾ ਯਾਰ।
ਨਹੀਂ, ਮੇਰੇ ਨਾਲ ਹੀ ਬੁਝੀ, ਖਤਮ ਹੋ ਗਿਆ।
ਭਈਆ, ਕੋਈ ਤਾਰ ਖਿੱਚ ਕੇ ਦੇਖੋ ਯਾਰ। ਕੀਤਾ ਫਾਇਰ ਬ੍ਰਿਗੇਡ ਨੂੰ, ਕੀਤਾ ਕਾਲ?
ਪਾਣੀ ਲਓ ਭਾਈ, ਤੁਸੀਂ ਬਾਲਟੀ ਪਾਣੀ ਲਓ ਤਾਂ ਕਿ ਡਰਮ ਤੋਂ ਓਏ।
ਲੋਕ ਕੋਈ ਗੱਲ ਨਹੀਂ, ਬਾਕੀ ਹੋ ਗਿਆ, ਹੋ ਗਿਆ, ਹੋ ਗਿਆ। ਉੱਪਰਲਾ ਕੱਪੜਾ ਲਾਹ ਹੀ ਦਿੰਦੇ ਆ।
ਕੋਈ ਗੱਲ ਨਹੀਂ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਕਰਤਾ, ਕਰਤਾ, ਕਰਤਾ। ਲਾ, ਲਾ,
ਬਸ।
ਜੰਮੂ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਕਾਰ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ। ਇਸ ਕਾਰਨ ਕਾਰ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਤੇ ਕੁਝ ਮੁੰਡੇ ਇਸ ਕਾਰ ਦੇ ਵਿੱਚ ਸਵਾਰ ਸੀ ਜੋ ਕਿ ਐਮਐਸਪੀ ਥੀਏਟਰ ਦੇ ਬਾਹਰ ਜਿਹੜੇ ਨੇ ਅਚਾਨਕ ਉਹਨਾਂ ਨੇ ਗੱਡੀ ਖੜੀ ਕੀਤੀ ਹੋਈ ਸੀ, ਕਿਤੇ ਕੰਮ ਜਾ ਰਹੇ ਸੀ ਤੇ ਗੱਡੀ ਨੂੰ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ ਹਜੇ ਤੱਕ, ਪਰ ਕਿਹਾ ਜਾ ਰਿਹਾ ਹੈ ਕਿ ਇੰਨੀ ਜ਼ਿਆਦਾ ਭਿਆਨਕ ਗਰਮੀ ਹੋਣ ਦੇ ਕਾਰਨ ਅੱਗ ਜਿਹੜੀ ਹੈ ਉਹ ਗੱਡੀ ਨੇ ਫੜ ਲਈ, ਜਿਸ ਕਾਰਨ ਗੱਡੀ ਨੂੰ ਜਿਹੜੀ ਹੈ ਭਿਆਨਕ ਅੱਗ ਲੱਗ ਗਈ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਗੱਡੀ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਇਸ ਭਿਆਨਕ ਅੱਗ ਦੇ ਨਾਲ।
ਯਾਰ। ਤਾਰ ਜਾਮ ਹੈ, ਬੋਨਟ ਵਾਲੀ ਤਾਰ ਹੀ ਜਾਮ ਹੈ। ਇੱਕ ਵਾਰੀ ਟਰਾਈ ਕਰੋ ਵੀ। ਪੈਟਰੋਲ ਡੁੱਲੇ ਕਰਦਾ, ਗੱਡੀਆਂ ਸਾਈਡ ਕਰਵਾ ਲਓ ਭਾਈ, ਪੈਟਰੋਲ ਵੀ ਹੈ।
ਵੇ ਵਿੰਡਸ਼ੀਲਡ ਦੇ ਉੱਪਰ ਮਾਰੋ।
ਓ ਜਾਓ, ਪਾਣੀ ਲੈ ਕੇ ਆਓ ਜਲਦੀ।
ਓ ਫੱਕ ਯਾਰ।
ਜਲਦੀ ਜਾ ਯਾਰ।
ਭਈਆ, ਕੋਈ ਤਾਰ ਖਿੱਚ ਕੇ ਦੇਖੋ ਯਾਰ। ਕੀਤਾ ਫਾਇਰ ਬ੍ਰਿਗੇਡ ਨੂੰ, ਕੀਤਾ ਕਾਲ?
ਪਾਣੀ ਲਓ, ਪਰ ਤੁਸੀਂ ਬਾਲਟੀ ਪਾਣੀ ਲਓ ਤਾਂ ਕਿ ਡਰਮ ਤੋਂ। ਓਏ।
ਲੋਕ ਕੋਈ ਗੱਲ ਨਹੀਂ, ਬਾਕੀ ਹੋ ਗਿਆ, ਹੋ ਗਿਆ, ਹੋ ਗਿਆ। ਉੱਪਰਲਾ ਕੱਪੜਾ ਲਾਹ ਹੀ ਦਿੰਦੇ ਆ।
ਕੋਈ ਗੱਲ ਨਹੀਂ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਕਰਤਾ, ਕਰਤਾ, ਕਰਤਾ। ਲਾ, ਲਾ, ਫਿਰ ਵੀ ਲਾ।
ਜੰਮੂ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਕਾਰ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ। ਇਸ ਕਾਰਨ ਕਾਰ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਤੇ ਕੁਝ ਮੁੰਡੇ ਇਸ ਕਾਰ ਦੇ ਵਿੱਚ ਸਵਾਰ ਸੀ, ਜੋ ਕਿ ਐਮਐਸਪੀ ਥੀਏਟਰ ਦੇ ਬਾਹਰ ਜਿਹੜੇ ਨੇ ਅਚਾਨਕ ਉਹਨਾਂ ਨੇ ਗੱਡੀ ਖੜੀ ਕੀਤੀ ਹੋਈ ਸੀ, ਕਿਤੇ ਕੰਮ ਜਾ ਰਹੇ ਸੀ ਤੇ ਗੱਡੀ ਨੂੰ ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ ਹਜੇ ਤੱਕ, ਪਰ ਕਿਹਾ ਜਾ ਰਿਹਾ ਹੈ ਕਿ ਇੰਨੀ ਜ਼ਿਆਦਾ ਭਿਆਨਕ ਗਰਮੀ ਹੋਣ ਦੇ ਕਾਰਨ ਅੱਗ ਜਿਹੜੀ ਹੈ ਉਹ ਗੱਡੀ ਨੇ ਫੜ ਲਈ, ਜਿਸ ਕਾਰਨ ਗੱਡੀ ਨੂੰ ਜਿਹੜੀ ਹੈ ਭਿਆਨਕ ਅੱਗ ਲੱਗ ਗਈ। ਤੇ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਗੱਡੀ ਜਿਹੜੀ ਹੈ ਸੜ ਕੇ ਸੁਆਹ ਹੋ ਗਈ ਹੈ ਇਸ ਭਿਆਨਕ ਅੱਗ ਦੇ ਨਾਲ।
ਯਾਰ।
ਤਾਰ ਜਾਮ ਹੈ, ਬੋਨਟ ਵਾਲੀ ਤਾਰ ਹੀ ਜਾਮ ਹੈ। ਇੱਕ ਵਾਰੀ ਟਰਾਈ ਕਰੋ ਵੀ। ਪੈਟਰੋਲ ਡੁੱਲੇ ਕਰਦਾ, ਗੱਡੀਆਂ ਸਾਈਡ ਕਰਵਾ ਲਓ ਭਾਜੀ, ਪੈਟਰੋਲ ਵੀ ਹੈ।
ਭਰ ਕੇ ਲਿਆਓ ਪਾਣੀ ਯਾਰ, ਭਰ ਕੇ ਜਾਓ, ਪਾਣੀ ਹੋ ਲਿਆਓ।
ਬੇ ਵਿੰਡਸ਼ੀਲਡ ਦੇ ਉੱਪਰ ਮਾਰੋ।
ਥੱਲੇ ਥੱਲੇ। ਉਹ ਜਾਓ, ਪਾਣੀ ਲੈ ਕੇ ਆਓ ਜਲਦੀ।
ਉਹ ਫੱਕ ਯਾਰ।
ਲਵਲੀ ਜਾ ਯਾਰ।
ਨਹੀਂ ਖਤਮ ਹੋ ਗਿਆ।